ਮੰਨ ਕੇ ਚਲੋ ਵੀ ਤੁਹਾਨੂੰ ਤੇਤੀ ਰੁਪਏ ਹਰ ਰੋਜ਼ ਦੇ ਭਰਨੇ ਪੈਣਗੇ।
ਅੱਛਾ।
ਸੱਠ ਸਾਲਾਂ ਤੱਕ ਤੁਹਾਨੂੰ ਚਾਲੀ ਲੱਖ ਰੁਪਏ ਮਿਲੂਗਾ।
ਤੇਤੀ ਰੁਪਏ ਭਰਨਾ ਨੇ ਬਸ?
ਜਦੋਂ ਤੁਸੀਂ ਸੱਠ ਤੋਂ ਟੱਪ ਗਏ ਤਾਂ ਪੈਨਸ਼ਨ ਲੱਗੂ ਤੁਹਾਡੀ।
ਹਾਂ।
ਸੱਠ ਤੋਂ ਪਹਿਲਾਂ ਜੇ ਮੰਨ ਕੇ ਚਲੋ ਤੁਸੀਂ ਐਕਸਪਾਇਰ ਹੋ ਗਏ, ਫਿਰ ਤੁਹਾਨੂੰ ਚਾਲੀ ਲੱਖ ਰੁਪਏ ਮਿਲੂਗਾ।
ਹਾਂ, ਜੇ ਮੈਂ ਸੱਠ ਤੋਂ ਪਹਿਲੀ ਟੁੱਕ ਗਿਆ?
ਹਾਂਜੀ।
ਫੇਰ ਚਾਲੀ ਲੱਖ ਕਿਹਨੂੰ ਮਿਲੂ?
ਪਰਿਵਾਰ ਨੂੰ ਜੀ, ਤੁਹਾਡੇ ਪਰਿਵਾਰ ਨੂੰ ਮਿਲੂਗਾ।
ਮੈਨੂੰ ਮਿਲੂਗਾ।
ਨਹੀਂ, ਫਿਰ ਇਹਨੂੰ ਚਾਲੀ ਲੱਖ ਕਿਉਂ ਮਿਲੂ? ਫਿਰ ਮੈਨੂੰ ਕੀ ਭਾ ਬਾਈ, ਮੈਂ ਤਾਂ ਮਰ ਗਿਆ। ਜਿਹੜਾ ਤੇਤੀ ਰੁਪਏ ਕਟਾਉਂਦਾ ਹੈਗਾ ਆਏ ਦਿਨ, ਉਹਨੂੰ ਕੀ ਭਾ ਚਾਲੀ ਲੱਖ ਦਾ ਬਾਈ, ਉਹ ਤਾਂ ਮਰ ਗਿਆ। ਲੱਖ ਰੁਪਿਆ ਭੋਗ ਤੇ ਲਾ ਕੇ ਮਗਰ ਕਿੰਨਾ ਰਹਿ ਗਿਆ?
ਉਨਤਾਲੀ ਰਹਿ ਗਿਆ ਜੀ।
ਉਨਤਾਲੀ ਰਹਿ ਗਿਆ।
ਹਾਂਜੀ।
ਇਹ ਤਾਂ ਭੈਣ ਦੇ ਖਸਮਾਂ ਨੇ ਟੱਕਾ ਹੀ ਨਹੀਂ ਤੋੜਨਾ ਬਾਈ, ਜਦੋਂ ਵੀਹ ਵੀਹ ਲੱਖ ਰੁਪਈਆ ਆ ਗਿਆ ਇਹਨਾਂ ਦੇ ਖਾਤਿਆਂ 'ਚ, ਇਹ ਤਾਂ ਛੋਲੀਆਂ ਡਾ ਦੇਣਗੇ, ਇਹ ਤਾਂ ਖਾ ਜਾਣਗੇ ਕੰਧਾਂ ਯਾਰ।
ਨਹੀਂ ਡਾਉਂਦੇ ਹੈਗੇ।
ਕਿਉਂ?
ਕਰਵਾ ਲਾ।
ਐ ਮਕਲਾਵਾ ਕਰਾ ਲਾ। ਹਾਂ ਵਾਹ ਤੇਰੇ, ਇਹਨਾਂ ਦਾ ਦਸ ਦਸ ਲੱਖ ਸਿਰ ਕਰਕੇ ਜਾਊਂ ਮੈਂ, ਫੇਰ ਡੱਕਾ ਤੋੜਨਗੇ ਬਾਈ ਇਹ।
ਫਿਰਦਾ ਸੁਭਾ ਚੱਕੀ ਕੱਬਾ ਬੱਲੀਏ, ਸੇ ਜੱਟ ਫਿਰਦਾ ਸੁਭਾ ਚੱਕੀ ਕੱਬਾ ਬੱਲੀਏ।